ਕਰਵਲ ਦੇ ਪਰਿਵਾਰ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਲਿਖ ਲਓ।
3 ਦਿਨ ਪਹਿਲਾਂ
3 ਦਿਨ ਪਹਿਲਾਂ ਤਾਂ ਕਿਹਾ ਗਿਆ ਵੀ ਉਹਨੂੰ ਬੰਦੇ ਮਾਰਨ ਨੂੰ ਫਿਰਦੇ ਆ, ਉਦੋਂ ਐਸਐਸਪੀ ਸਾਹਿਬ ਸੁੱਤੇ ਪਏ ਸੀਗੇ। ਕਰਵਲ ਦੇ ਪਰਿਵਾਰ ਦੇ ਨਾਲ ਈਰਸ਼ਾ ਰੱਖਦੇ ਨੇ ਜਾਂ ਉਸ ਪਰਿਵਾਰ ਨੂੰ ਮਰਵਾਉਣਾ ਚਾਹੁੰਦੇ?
ਪੰਜਾਬ ਦੇ ਵਿੱਚ ਹਿੰਦੂਆਂ ਦੀ ਕੋਈ ਵੈਲਿਊ ਨਹੀਂ। ਅਸੀਂ ਪੰਜਾਬ ਦੇ ਵਿੱਚ ਮਰੀਏ ਜੀਏ, ਇਹਨਾਂ ਨੂੰ ਕੋਈ ਮਤਲਬ ਨਹੀਂ ਆ। ਇਹਨਾਂ ਨੂੰ ਆ ਜਥੇਦਾਰਾਂ ਦਾ ਫਿਕਰ, ਇਹਨਾਂ ਨੂੰ ਆ ਈਸਾਈ ਧਰਮ ਦਾ ਫਿਕਰ।
ਸ਼ਹਿਰ 'ਚ ਗੋਲੀ ਚੱਲੀ ਹੈ, ਸਾਰੇ ਬਾਜ਼ਾਰ ਨੇ ਦੇਖਿਆ। ਫਿਰ ਐਸਐਸਪੀ ਉੱਪਰ ਡੀਜੀ ਸਾਹਿਬ ਨੂੰ ਕੀ ਕਹਿ ਰਿਹਾ ਵੀ ਫਗਵਾੜੇ ਦੇ ਅੰਦਰ ਗੋਲੀ ਨਹੀਂ ਚੱਲੀ, ਕੋਈ ਹਮਲਾ ਨਹੀਂ ਹੋਇਆ ਜੀ।
4 ਮਹੀਨੇ ਪਹਿਲਾਂ ਸਾਡੇ ਕੁਲਦੀਪ ਦਾਨੀ ਜੀ, ਉਹਦੇ ਘਰ ਗੋਲੀਆਂ ਚਲਾ ਕੇ ਸ਼ਰੇਆਮ ਗਏ ਬੰਦੇ, ਉਹ ਅੱਜ ਤੱਕ ਨਹੀਂ ਫੜੇ ਗਏ।
ਅਜਿਹੇ ਐਸਐਸਪੀ ਦੀ ਸਾਨੂੰ ਕੀ ਲੋੜ, ਜਿਹੜਾ 3 ਦਿਨ ਦੇ ਕਹਿਣ ਦੇ ਬਾਵਜੂਦ ਵੀ ਬੰਦਾ ਨਹੀਂ ਫੜ ਰਿਹਾ। CM ਸਾਹਿਬ ਉਹ ਐਸਐਸਪੀ ਨੂੰ ਦਿਹਾਤੀ ਨੂੰ ਸਸਪੈਂਡ ਕਰ ਸਕਦੇ, ਜਿਹੜੀ ਉਹਦੀ ਸੁਣਦਾ ਨਹੀਂ, ਇਹਨੂੰ ਕਿਉਂ ਨਹੀਂ ਸਸਪੈਂਡ ਕਰਦੇ?
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਖਬਰ ਜੋ ਤੁਹਾਡੇ ਨਾਲ ਤਾਜ਼ਾ ਅਪਡੇਟ ਸਾਂਝੀ ਕਰ ਰਹੇ, ਜਿੱਥੇ ਕਿ ਦੇਰ ਸ਼ਾਮ ਕੱਲ ਫਗਵਾੜੇ ਦੇ ਬਾਜ਼ਾਰ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ ਤੇ ਉਸ ਘਟਨਾ ਤੋਂ ਬਾਅਦ ਸ਼ਿਵ ਸੇਨਾ ਆਗੂਆਂ ਦੇ ਵੱਲੋਂ ਜਿਹੜਾ ਹੈ ਫਗਵਾੜਾ ਬੰਦ ਦੀ ਅੱਜ ਕਾਲ ਦਿੱਤੀ ਗਈ ਸੀਗੀ। ਸੋ ਉਸੇ ਦੇ ਤਹਿਤ ਤੁਹਾਨੂੰ ਇਹ ਤਾਜ਼ਾ ਤਸਵੀਰਾਂ ਜੋ ਕਿ ਫਗਵਾੜਾ ਦੇ ਗਊਸ਼ਾਲਾ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅਸੀਂ ਪਿਛਲਾ ਬਾਜ਼ਾਰ ਵੀ ਦੇਖਿਆ, ਉੱਥੇ ਵੀ ਜਿਹੜੀ ਦੁਕਾਨਾਂ ਬੰਦ ਸੀਗੀਆਂ। ਸੋ ਜਿੰਨੇ ਫਗਵਾੜੇ ਵਾਲੇ ਨੇ ਸਪੈਸ਼ਲੀ ਜਾਂ ਜਿਨ੍ਹਾਂ ਨੇ ਫਗਵਾੜੇ ਆਉਣਾ, ਤੁਹਾਡੇ ਲਈ ਇਹ ਤਾਜ਼ਾ ਅਪਡੇਟ ਦੇ ਰਿਹਾ। ਦੇਖ ਸਕਦੇ ਹੋ ਇਸ ਸਮੇਂ ਗਊਸ਼ਾਲਾ ਰੋਡ ਖੜੀ ਹੈ, ਜਿਹੜੇ ਆਗੂ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਪ੍ਰਸ਼ਾਸਨ ਨਾਲ ਮੰਗ ਕਰ ਰਹੇ ਨੇ ਜਾਂ ਕੀ ਚੱਲ ਰਿਹਾ ਹੈ। ਸੋ ਅਭੀ ਜਿਹੜੀ ਅੱਜ ਤੁਸੀਂ ਬੈਠੇ ਹੋ ਜੀ, ਕੱਲ ਤੁਹਾਡੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਫਗਵਾੜਾ ਬੰਦ ਦੀ, ਅੱਜ ਬਾਜ਼ਾਰ ਬੰਦ ਨੇ, ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮੰਗ ਹੈ ਜੀ, ਜਾਂ ਪ੍ਰਸ਼ਾਸਨ ਨਾਲ ਤੁਹਾਡੀ ਅੱਗੇ ਹੁਣ ਜਿਹੜੀ ਗੱਲ ਹੋਈ ਹੈ ਉਹ ਤਾਜ਼ਾ ਕੀ ਅਪਡੇਟ ਹੋਈ ਹੈ ਪ੍ਰਸ਼ਾਸਨ ਦੇ ਨਾਲ ਜੀ?
ਹੱਲੇ ਸਾਡੇ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਹੋਈ ਹੈ।
ਤੇ ਪ੍ਰਸ਼ਾਸਨ ਦੇ ਨਾਲ ਤੁਸੀਂ ਕੋਈ ਅਪੀਲ ਕੀਤੀ ਹੋਏਗੀ?
ਹੁਣ ਪ੍ਰਸ਼ਾਸਨ ਨੂੰ ਚਾਹੀਦਾ, ਸ਼ਰੇਆਮ ਬੰਦਾ ਗੋਲੀਆਂ ਚਲਾ ਕੇ ਬੰਦੇ ਨੂੰ ਜ਼ਖਮੀ ਕਰਕੇ ਚਲਾ ਗਿਆ, ਤੇ ਹੁਣ ਪ੍ਰਸ਼ਾਸਨ ਦੇਖੇ ਨਾ ਕੀ ਕਰਨਾ ਇਹਦੇ ਬਾਰੇ। 4 ਮਹੀਨੇ ਪਹਿਲਾਂ ਸਾਡੇ ਕੁਲਦੀਪ ਦਾਨੀ ਜੀ, ਉਹਦੇ ਘਰ ਗੋਲੀਆਂ ਚਲਾ ਕੇ ਸ਼ਰੇਆਮ ਗਏ ਬੰਦੇ, ਉਹ ਅੱਜ ਤੱਕ ਨਹੀਂ ਫੜੇ ਗਏ। ਆਹ ਆਪਣੇ ਕੱਲ੍ਹ ਦੀ ਗੱਲ ਆ, 4 ਦਿਨ ਪਹਿਲਾਂ ਅਸੀਂ ਇਹਨਾਂ ਨੂੰ ਦੱਸਿਆ ਪ੍ਰਸ਼ਾਸਨ ਵੀ ਉਹ ਬੰਦਾ ਵੈਪਨ ਲੈ ਕੇ ਘੁੰਮਦਾ ਪਿਆ, ਕਿਸੇ ਦਾ ਨੁਕਸਾਨ ਹੋ ਜਾਊ, ਪਰ ਪ੍ਰਸ਼ਾਸਨ ਨੇ ਜਰਾ ਵੀ ਉਹਦੇ ਉੱਪਰ ਕੋਈ ਗੌਰ ਨਹੀਂ ਕੀਤਾ।
ਜੋ ਸਾਨੂੰ ਖਬਰ ਸਾਹਮਣੇ ਆਈ ਸੀ ਕਿ ਤੁਹਾਡੇ ਵੱਲੋਂ ਇਹ ਵੀ ਪਹਿਲਾਂ ਦੱਸਿਆ ਗਿਆ ਸੀ ਕਿ ਸਾਡੀ ਰੇਕੀ ਹੋ ਰਹੀ ਹੈ, ਤੇ ਉਸ ਤੋਂ ਬਾਅਦ ਇਹ ਕੱਲ੍ਹ ਜਿਹੜੀ ਘਟਨਾ ਵਾਪਰ ਜਾਂਦੀ ਹੈ।
ਦੱਸਿਆ ਗਿਆ, 4 ਦਿਨ ਪਹਿਲਾਂ ਦੱਸਿਆ ਗਿਆ ਸੀ ਸਾਰੇ ਪ੍ਰਸ਼ਾਸਨ ਨੂੰ, ਬੰਦਾ ਕਿਡਨੈਪ ਕਰ ਲਿਆ ਸੀ ਸਾਡਾ ਇੱਕ, ਉਹਨੂੰ ਲੈ ਕੇ ਘੁੰਮਦੇ ਰਹੇ ਵੀ ਜਿੰਮੀ ਨੂੰ ਦੱਸੋ ਕਿੱਥੇ ਹੈ ਸਾਡੇ ਨੂੰ। ਚਲੋ ਰਾਤ ਨੂੰ ਬਚਾਅ ਹੋ ਗਿਆ ਉਸ ਦਿਨ।
ਜੀ।
ਉਹ ਪ੍ਰਸ਼ਾਸਨ ਸਾਰੇ ਅਫਸਰਾਂ ਨੂੰ, ਜ਼ਿਲ੍ਹਾ ਅਫਸਰਾਂ ਨੂੰ, ਸ਼ਹਿਰੀ ਅਫਸਰਾਂ ਨੂੰ, ਸਾਰਿਆਂ ਨੂੰ ਇਤਲਾਹ ਦਿੱਤੀ ਆ, ਪਰ ਉਹਨਾਂ ਨੂੰ ਹੈ ਹੀ ਨਹੀਂ ਪਰਵਾਹ ਜਾਨ ਮਾਲ ਦਾ, ਉਹਨਾਂ ਪਰਵਾਹ ਹੀ ਨਹੀਂ। ਠੀਕ ਆ, ਕੋਈ ਬੰਦਾ ਮਰ ਜਾਊਗਾ, ਅਸੀਂ ਉਹਨਾਂ ਦਾ ਪਰਚਾ ਹੋ ਜਾਊ, ਗੱਲ ਖਤਮ। ਉਹਨਾਂ ਕਿਸੇ ਦੀ ਕੋਈ ਇਸ ਸੁਰੱਖਿਆ ਦੀ ਕੋਈ ਜ਼ਿੰਮੇਵਾਰੀ ਹੈ ਨਹੀਂ।
ਹੁਣ ਤੱਕ ਦੀ ਕੀ ਮਤਲਬ ਹੈਗਾ ਕਿ ਹੁਣ ਤੁਸੀਂ ਕਦੋਂ ਤੱਕ ਇੱਥੇ ਬੈਠੋਗੇ ਜੀ?
ਹਾਲੇ ਅਸੀਂ ਬੈਠੇ ਹਾਂ ਜਦ ਤੱਕ ਸਾਡੀ ਕੋਈ ਇੱਥੇ ਕਲੀਅਰ ਕੋਈ ਸਾਨੂੰ ਨਹੀਂ ਦੱਸਦਾ ਕੋਈ ਵੀ ਅਫਸਰ ਆ ਕੇ।
ਕਿਉਂਕਿ ਤੁਸੀਂ ਅੱਜ ਪਹੁੰਚੋ ਜੀ, ਕਿਉਂਕਿ ਕੱਲ ਦੇਰ ਸ਼ਾਮ ਇੱਥੇ ਘਟਨਾ ਵਾਪਰਦੀ ਏ। ਸੋ ਇਸ ਸਮੇਂ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲ ਹੋਈ ਹੈ, ਕੋਈ ਅਪੀਲ ਹੋਈ ਹੈ, ਕਿਉਂਕਿ ਕੱਲ ਦੇਰ ਸ਼ਾਮ ਘਟਨਾ ਵਾਪਰਨ ਤੋਂ ਬਾਅਦ ਬੜਾ ਸਮਾਂ ਬੀਤ ਗਿਆ ਜੀ।
ਜਦੋਂ ਪ੍ਰਸ਼ਾਸਨ ਨੂੰ ਅਸੀਂ ਲੋਕਾਂ ਨੇ ਕਿਹਾ ਵੀ ਕਰਵਲ ਦੇ ਪਰਿਵਾਰ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਲਿਖ ਲਓ, 3 ਦਿਨ ਪਹਿਲਾਂ ਤਾਂ ਕਿਹਾ ਗਿਆ ਵੀ ਉਹਨੂੰ ਬੰਦੇ ਮਾਰਨ ਨੂੰ ਫਿਰਦੇ ਆ, ਉਦੋਂ ਐਸਐਸਪੀ ਸਾਹਿਬ ਸੁੱਤੇ ਪਏ ਸੀਗੇ।
3 ਦਿਨ ਪਹਿਲਾਂ।
ਦੱਸੋ ਨਾ, ਕਿਆ ਐਸਐਸਪੀ ਸਾਹਿਬ ਕਰਵਲ ਦੇ ਪਰਿਵਾਰ ਦੇ ਨਾਲ ਈਰਸ਼ਾ ਰੱਖਦੇ ਨੇ ਜਾਂ ਉਸ ਪਰਿਵਾਰ ਨੂੰ ਮਰਵਾਉਣਾ ਚਾਹੁੰਦੇ? ਜਾਂ ਮਰਵਾਉਣਾ ਹੀ ਚਾਹੁੰਦੇ ਨੇ, ਸਿੱਧਾ ਸਿੱਧਾ ਜ਼ਹਿਰ ਦੇ ਦਿਓ। ਕਿਉਂ ਲੋਕਾਂ ਤੋਂ ਗੋਲੀਆਂ ਮਰਵਾਉਂਦੇ ਫਿਰਦੇ ਨੇ? ਦੱਸੋ ਨਾ, ਸ਼ਹਿਰ 'ਚ ਗੋਲੀ ਚੱਲੀ ਹੈ, ਸਾਰੇ ਬਾਜ਼ਾਰ ਨੇ ਦੇਖਿਆ। ਫਿਰ ਐਸਐਸਪੀ ਉੱਪਰ ਡੀਜੀ ਸਾਹਿਬ ਨੂੰ ਕੀ ਕਹਿ ਰਿਹਾ ਵੀ ਫਗਵਾੜੇ ਦੇ ਅੰਦਰ ਗੋਲੀ ਨਹੀਂ ਚੱਲੀ, ਕੋਈ ਹਮਲਾ ਨਹੀਂ ਹੋਇਆ ਜੀ।
ਦੱਸੋ ਕੀ ਜ਼ਿੰਮੇਵਾਰੀ ਕੀ ਐਸਐਸਪੀ ਸਾਹਿਬ ਦੀ? ਕਿਉਂ ਨਹੀਂ ਬਰਖਾਸਤ ਕੀਤੇ ਜਾਂਦੇ ਇਹੋ ਜਿਹੇ ਐਸਐਸਪੀ?
ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਅਸੀਂ 3-4 ਦਿਨ ਪਹਿਲਾਂ ਵੀ ਮਤਲਬ ਇਨਫੋਰਮ ਕੀਤਾ ਸੀਗਾ ਕਿ ਸਾਡੀ ਰੇਕੀ ਹੋ ਰਹੀ ਹੈ, ਲੇਕਿਨ ਉਸ ਤੋਂ ਬਾਅਦ ਵੀ
ਪਰਿਵਾਰ ਨੇ ਵੀ ਕਿਹਾ, ਮੈਂ ਖੁਦ ਕਪੂਰਥਲਾ ਦੇ ਐਸਐਸਪੀ ਸਾਹਿਬ ਨੂੰ ਕਿਹਾ, ਇੱਕ ਵਾਰੀ ਨਹੀਂ ਤਿੰਨ ਤਿੰਨ ਚਾਰ ਚਾਰ ਵਾਰੀ ਕਿਹਾ ਵੀ ਬੰਦਾ ਫੜ ਲਓ, ਬੰਦਾ ਫੜ ਲਓ, ਉਸ ਪਰਿਵਾਰ ਦੀ ਸੁਰੱਖਿਆ ਦਾ ਇੰਤਜ਼ਾਮ ਕਰ ਲਓ, ਪਰ ਸਾਡੇ ਐਸਐਸਪੀ ਸਾਹਿਬ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਰੁੰਗੀ।
ਤੇ ਆਮ ਸ਼ਹਿਰ ਦੇ ਵਿੱਚ ਵੈਪਨ ਲੈ ਕੇ ਘੁੰਮ ਰਿਹਾ। ਜੇ ਤੁਹਾਨੂੰ ਪਤਾ ਤਾਂ ਕੀ ਪ੍ਰਸ਼ਾਸਨ ਨੂੰ ਨਹੀਂ ਪਤਾ ਹੋਊਗਾ?
ਨਹੀਂ, ਅਸੀਂ ਪ੍ਰਸ਼ਾਸਨ ਨੂੰ ਦੱਸਿਆ, ਤੁਹਾਨੂੰ ਪਤਾ ਦੀ ਗੱਲ ਨਹੀਂ।
ਗੱਲ ਫਿਰ ਉਹੀ ਆ ਗਈ ਨਾ, ਗੱਲ ਫਿਰ ਹੋਈ ਹੈ ਨਾ, ਐਸਐਸਪੀ ਸਾਹਿਬ ਨੂੰ ਪਤਾ ਸੀ ਨਾ, ਕਿਆ ਉਹ ਉਸ ਪਰਿਵਾਰ ਨੂੰ ਮਰਵਾਉਣਾ ਚਾਹੁੰਦੇ ਨੇ? ਇਹਦਾ ਮਤਲਬ ਆਪਣੇ ਮਨ 'ਚ ਕਿਤੇ ਨਾ ਕਿਤੇ ਈਰਸ਼ਾ ਰੱਖੀ ਹੋਈ ਆ। ਗਊ ਰਕਸ਼ਾ, ਜਿਹੜਾ ਗਊ ਰਕਸ਼ਾ ਲਈ ਅੰਦੋਲਨ ਕੀਤਾ ਗਿਆ ਸੀ, ਉਸ ਗੱਲ ਦੀ ਜਿਹੜਾ ਧਰਨਾ ਸ਼ਹਿਰ ਬੰਦ,
ਉਹਨਾਂ ਨੇ ਧਮਕੀ ਦਿੱਤੀ ਸੀ ਵੀ ਅੱਜ ਤੁਸੀਂ ਸ਼ਹਿਰ ਬੰਦ ਕਰਾਇਆ ਗਊ ਮਾਤਾ ਕਰਕੇ, ਅਸੀਂ ਤੁਹਾਨੂੰ ਦਿਖਾਵਾਂਗੇ। ਉਹਨਾਂ ਨੇ ਮਤਲਬ ਦਿਖਾ ਰਹੇ ਨੇ, ਉਹ ਬਦਲੇ ਦੀ ਭਾਵਨਾ ਨਾਲ ਮਰਾਉਣਾ ਚਾਹੁੰਦੇ ਸਾਡੇ ਬੰਦਿਆਂ ਨੂੰ,
6 ਮਹੀਨੇ ਪਹਿਲਾਂ ਵੀ ਗੱਲ ਹੋਈ ਸੀ, ਉਦੋਂ ਮੈਡਮ ਭੱਟੀ ਲੱਗੇ ਹੋਏ ਸੀ, ਉਦੋਂ ਵੀ ਵੈਪਨ ਲੈ ਕੇ ਘੁੰਮ ਰਿਹਾ ਸੀ। ਜਦੋਂ ਮੈਡਮ ਭੱਟੀ ਨਾਲ ਗੱਲ ਕੀਤੀ, ਉਹਨਾਂ ਦੇ ਨਾਲੋਂ ਨਾਲ ਚੁਕਾ ਲਿਆ, ਇਹਨਾਂ ਨੇ ਕਿਉਂ ਨਹੀਂ ਚੁਕਾਇਆ? ਸਵਾਲ ਤਾਂ ਇਹ ਹੈ।
ਸਿਰਫ ਮਰਾਉਣਾ ਚਾਹੁੰਦੇ ਆ ਵੀ ਇਹ ਸਾਡੇ ਇਹ ਲੀਡਰ ਉਹਨਾਂ ਪੰਜਾਬ ਦੇ ਵਿੱਚ ਬੋਲਦੇ ਨੇ ਸਰਕਾਰ ਦੇ ਖਿਲਾਫ, ਪੁਲਿਸ ਦੇ ਖਿਲਾਫ, ਇਹਨਾਂ ਨੂੰ ਅੰਦਰ ਬੰਦ ਕਰਕੇ ਦਈਏ ਜਾਂ ਮਾਰ ਦਈਏ।
ਐਸਐਸਪੀ ਸਾਹਿਬ, ਡੀਜੀਪੀ ਸਾਹਿਬ, CM ਸਾਹਿਬ ਨੂੰ ਸਾਡੀ ਅਪੀਲ ਹੈ, ਅਗਰ ਤੁਸੀਂ ਆਮ ਨਾਗਰਿਕਾਂ, ਤੁਸੀਂ ਲੀਡਰਾਂ ਦੀ ਸੁਰੱਖਿਆ ਦਾ ਛੱਡੋ, ਤੁਸੀਂ ਆਮ ਨਾਗਰਿਕਾਂ ਦੀ ਸੁਰੱਖਿਆ ਨਹੀਂ ਕਰ ਸਕਦੇ ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਆਪਣੇ ਆਪਣੇ ਲਾਇਸੈਂਸੀ ਹਥਿਆਰ ਵੰਡ ਦਿਓ ਤਾਂ ਕਿ ਹਰ ਬੰਦਾ ਆਪਣੀ ਸੁਰੱਖਿਆ ਆਪ ਕਰ ਸਕੇ।
ਨਹੀਂ, ਅਸੀਂ ਇਹ ਵੀ ਬੇਨਤੀ ਕੀਤੀ, ਅਸੀਂ ਐਸਐਸਪੀ ਨੂੰ ਕਿਹਾ ਵੀ ਘੱਟੋ ਘੱਟ ਵੈਪਨ, ਜੇ ਤੁਸੀਂ ਗਨਮੈਨ ਨਹੀਂ ਦੇਣਾ, ਵੈਪਨ ਦੇ ਦਿਓ, ਅਸਲੇ ਬਣਾ ਦਿਓ। ਹਾਂਜੀ ਬਸ ਭੇਜ ਦਿਓ, ਭੇਜ ਦਿਓ। ਸਿਰਫ ਬੇਵਕੂਫ ਬਣਾ ਰਹੇ ਨੇ। ਅਜਿਹੇ ਐਸਐਸਪੀ ਦੀ ਸਾਨੂੰ ਕੀ ਲੋੜ ਜਿਹੜਾ 3 ਦਿਨ ਦੇ ਕਹਿਣ ਦੇ ਬਾਵਜੂਦ ਵੀ ਬੰਦਾ ਨਹੀਂ ਫੜ ਰਿਹਾ।
ਕਿਉਂਕਿ ਇਹ ਸਾਰੀ ਘਟਨਾ ਜਿਹੜੀ ਇਹ ਸ਼ਰੇਆਮ ਇੱਕ ਭਰੇ ਬਾਜ਼ਾਰ ਦੇ ਵਿੱਚ ਵਾਪਰਦੀ ਹੈ ਜੀ, ਕੋਈ ਸ਼ਾਂਤ ਵਾਲੀ ਜਗ੍ਹਾ ਨਹੀਂ ਹੈ। ਭਰੇ ਬਾਜ਼ਾਰ ਦੇ ਵਿੱਚ ਬੰਦਾ ਆਉਂਦਾ, ਵੈਪਨ ਲੈ ਕੇ ਆਉਂਦਾ। ਅੱਛਾ, ਹੁਣ ਇਸ ਸਮੇਂ ਜਿਵੇਂ ਕਰੰਟ ਹਾਲਾਤ ਉਹ ਭਾਈ ਹੁਣਾਂ ਦੇ ਕਿਹੋ ਜਿਹੇ ਨੇ ਹੁਣ, ਹਸਪਤਾਲ 'ਚ ਨੇ ਉਹ ਜੀ?
ਉਹ ਸੀਰੀਅਸ ਆ ਜੀ, ਉਹਦੇ ਸਿਰ ਤੇ ਬਹੁਤ ਟਾਂਕੇ ਲੱਗੇ ਹੋਏ ਆ ਜੀ, ਇੱਕ ਟੱਕ ਨਹੀਂ, ਉਹਦੇ ਘੱਟੋ ਘੱਟ 8-10 ਟੱਕ ਲੱਗੇ ਹੋਏ ਆ। ਜੇ ਆਹ ਹੀ ਕਹਿੰਦਾ ਮਤਲਬ ਜੇ ਫਾਇਰਿੰਗ ਉਹਦੇ ਉੱਪਰ ਹੋਈ, ਚਲੋ ਉਹਦਾ ਬਚਾਅ ਹੋ ਗਿਆ। ਕੱਲ੍ਹ ਕਿਸੇ ਸ਼ਹਿਰ ਦੇ ਬੰਦੇ, ਕਿਸੇ ਹੋਰ ਆ ਸਾਡੇ ਲੰਘਦੇ ਵੜਦੇ ਬੰਦੇ, ਉਹਦੇ ਗੋਲੀ ਲੱਗ ਸਕਦੀ ਸੀ। ਸਾਡੀ ਕਿਸੇ ਦੀ ਸੁਰੱਖਿਆ ਹੈ ਨਹੀਂ ਸ਼ਹਿਰ ਵਿੱਚ ਕਿਸੇ।
ਨਹੀਂ, ਉੱਤੋਂ ਐਸਐਸਪੀ ਸਾਹਿਬ ਕਹਿ ਰਹੇ ਸ਼ਹਿਰ 'ਚ ਗੋਲੀ ਚੱਲੀ। ਕਰੋ ਜੀ, ਗੋਲੀ ਚੱਲੀ ਕਿ ਨਹੀਂ ਚੱਲੀ?
ਚੱਲੀ ਆ, ਸਾਰਾ ਬਾਜ਼ਾਰ ਹੈਗਾ, ਉਹਦਾ ਅਸਲਾ, ਉਹਦਾ ਰਿਵੋਲਵਰ ਜ਼ਮੀਨਾਂ ਖੋਈ ਆ ਤਾਂ ਬਚਾਅ ਹੋਇਆ।
ਇਹਨਾਂ ਨੇ ਫੜਿਆ
ਸਾਹਿਬ ਡੀਜੀ ਸਾਹਿਬ ਨੂੰ ਕਹਿ ਰਹੇ ਆ ਵੀ ਸ਼ਹਿਰ 'ਚ ਗੋਲੀ ਨਹੀਂ ਚੱਲੀ ਜੀ।
ਹਾਂ।
ਡੀਜੀ ਸਾਹਿਬ ਦੇ ਵੀ, ਡੀਆਈਜੀ ਸਾਹਿਬ ਕਹਿ ਰਹੇ ਨੇ ਵੀ ਗੋਲੀ ਚੱਲੀ ਹੋਣੀ ਹੈ। ਅਸੀਂ ਪੁੱਛਣਾ ਚਾਹੁੰਦੇ, ਬਾਜ਼ਾਰ ਵਾਸੀ ਸਾਰੇ ਉਰੇ ਖੜੇ ਨੇ, ਕਿਆ ਗੋਲੀ ਨਹੀਂ ਚੱਲੀ? ਹਰ
ਚੱਲੀਏ ਗੋਲੀ? ਦੱਸੋ ਜੀ ਸਾਰੇ। ਬਿਲਕੁਲ। ਸਾਰਾ ਸ਼ਹਿਰ ਜਿਹੜਾ ਬੈਠਾ ਬੋਲਦਾ, ਝੂਠ ਬੋਲਦਾ ਵੀ ਸ਼ਹਿਰ 'ਚ ਗੋਲੀ ਚੱਲੀ ਨਹੀਂ ਚੱਲੀ, ਕਰਵਲ ਦੇ ਉੱਤੇ ਗੋਲੀ ਚੱਲੀ ਨਹੀਂ ਚੱਲੀ।
ਇਹ ਤੁਹਾਡੇ ਐਸਐਸਪੀ, ਡੀਆਈਜੀ ਸਾਹਿਬ, ਡੀਜੀ ਸਾਹਿਬ ਨੂੰ ਕਹਿ ਰਹੇ ਨੇ ਵੀ ਕੋਈ ਗੋਲੀ ਨਹੀਂ ਚੱਲੀ। ਸਾਨੂੰ ਕਹਿ ਰਹੇ ਨੇ ਵੀ ਤੁਸੀਂ ਕੀ ਕਰਨ ਜਾਣਾ, ਇਹਨਾਂ ਦੀ ਆਪਸੀ ਲੜਾਈ ਆ। ਅਸੀਂ ਪੁੱਛਣਾ ਚਾਹੁੰਦੇ ਆ ਵੀ ਕਿਆ CM ਸਾਹਿਬ ਉਹ ਐਸਐਸਪੀ ਨੂੰ ਦਿਹਾਤੀ ਨੂੰ ਸਸਪੈਂਡ ਕਰ ਸਕਦੇ ਜਿਹੜੀ ਉਹਦੀ ਸੁਣਦਾ ਨਹੀਂ, ਇਹਨੂੰ ਕਿਉਂ ਨਹੀਂ ਸਸਪੈਂਡ ਕਰਦੇ?
ਹੁਣ ਤੱਕ ਕੋਈ ਗੱਲਬਾਤ, ਕੋਈ ਰਾਬਤਾ ਹੋਇਆ ਤੁਹਾਡਾ ਪ੍ਰਸ਼ਾਸਨ ਨਾਲ ਜੀ?
ਵੀ ਕੀ ਲੋੜ ਆ, ਤੁਸੀਂ ਭੌਂਕੀ ਜਾਓ। ਪੰਜਾਬ ਦੇ ਵਿੱਚ ਹਿੰਦੂਆਂ ਦੀ ਕੋਈ ਵੈਲਿਊ ਨਹੀਂ। ਅਸੀਂ ਪੰਜਾਬ ਦੇ ਵਿੱਚ ਮਰੀਏ ਜੀਏ, ਇਹਨਾਂ ਨੂੰ ਕੋਈ ਮਤਲਬ ਨਹੀਂ ਆ। ਇਹਨਾਂ ਨੂੰ ਆ ਜਥੇਦਾਰਾਂ ਦਾ ਫਿਕਰ, ਇਹਨਾਂ ਨੂੰ ਆ ਈਸਾਈ ਧਰਮ ਦਾ ਫਿਕਰ। ਸਾਡੀ ਜਿਹੜੀ ਹਿੰਦੂ ਕਮਿਊਨਿਟੀ ਆ, ਇਹਨਾਂ ਨੂੰ ਕੋਈ ਨਹੀਂ। ਅਸੀਂ ਸਿਰਫ ਇਹਨਾਂ ਨੂੰ ਟੈਕਸ ਦਿਓ, ਪੈਸਾ ਦਿਓ, ਹੋਰ ਸਰਕਾਰ ਦਾ ਸਾਡੇ ਤੱਕ ਗੋਲੀਆਂ ਖਾਓ, ਛਿੱਤਰ ਖਾਓ, ਫਿਰ ਚੁੱਪ ਰਹੋ, ਮੂੰਹ ਤੇ ਉਂਗਲੀ ਰੱਖੋ।
ਗੋਲੀਆਂ ਖਾਓ, ਗੋਲੀਆਂ ਖਾਓ, ਗੋਲੀਆਂ ਖਾਓ।
ਅਸੀਂ ਬੋਲਣ ਦਾ ਅਧਿਕਾਰ ਨਹੀਂ, ਅਸੀਂ ਪੰਜਾਬ 'ਚ ਗੁਲਾਮ ਹੈ।
ਹੁਣ ਮੰਗ ਕੀ ਕਰਦੇ ਹੋ ਆਖਰ ਤੁਹਾਡਾ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਜੀ?
ਮੰਗ ਕਿਹੜੇ ਪ੍ਰਸ਼ਾਸਨ ਤੋਂ ਕਰੀਏ ਜਿਹੜਾ ਸੁਣਵਾਈ ਨਹੀਂ ਕਰਦਾ? ਕੀ ਮੰਗ ਕਰੀਏ ਉਸ ਸਰਕਾਰ ਤੋਂ ਜਿਹਨੂੰ ਹਿੰਦੂਆਂ ਦੀ ਕੋਈ ਪਰਵਾਹ ਹੀ ਨਹੀਂ?
ਕਿਸ ਪ੍ਰਸ਼ਾਸਨ ਤੋਂ ਮੰਗ ਕਰੀਏ?
ਉਸ ਸਰਕਾਰ ਤੋਂ ਮੰਗ ਕਰੀਏ? ਅਸੀਂ ਤਾਂ ਆਪਣਾ ਰੋਣਾ ਪਿੱਟਣ ਆਏ ਆ, 2-4 ਦਿਨ ਰੋਵਾਂਗੇ, ਮਰ ਜਾਂਗੇ, ਪਿੱਟ ਜਾਂਗੇ। ਜਿਸ ਸਰਕਾਰ ਨੂੰ ਪਰਵਾਹ ਹੋਵੇ ਉਹਦੇ ਕੋਲ ਰੋਈਏ ਨਾ, ਜਿਸ ਪ੍ਰਸ਼ਾਸਨ ਨੂੰ ਸਾਡੀ ਪਰਵਾਹ ਹੋਵੇ ਉਹਦੇ ਕੋਲ ਆਪਣਾ ਦੁੱਖ ਰੋਈਏ ਨਾ। ਜਿਸ ਪ੍ਰਸ਼ਾਸਨ ਨੂੰ ਬਾਰ-ਬਾਰ ਕਿਹਾ ਗਿਆ ਸੀਗਾ ਵੀ ਕਰਵਲ ਦੇ ਪਰਿਵਾਰ ਦੀ ਵੀ ਕਿਤੇ ਨਾ ਕਿਤੇ ਹੱਤਿਆ ਹੋ ਸਕਦੀ ਹੈ, ਉਸ ਐਸਐਸਪੀ ਦੁਆਰਾ ਉਹੀ ਗੱਲ ਨਹੀਂ ਸੁਣੀ ਗਈ। ਉਸ ਤੋਂ ਬਾਅਦ ਉਹਨੂੰ ਕੀ ਕਹੀਏ? ਇਹੀ ਕਹਾਂਗੇ ਵੀ ਭਾਈ ਸਾਹਿਬ ਜ਼ਹਿਰ ਦੇ ਦਿਓ, ਉੱਦਾਂ ਹੀ ਮਰਵਾ ਦਿਓ ਸਾਰਿਆਂ ਨੂੰ।
ਹੋਰ।
ਕੀ ਲੋੜ ਹੈ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ?
ਸੋ ਦੇਖ ਸਕਦੇ ਹੋ ਜੀ ਕਿ ਇਸ ਸਮੇਂ ਮੌਜੂਦਾ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਫਗਵਾੜੇ ਤੋਂ, ਜਿੱਥੇ ਕਿ ਜਿੰਨੇ ਸ਼ਿਵ ਸੇਨਾ ਆਗੂ ਨੇ ਉਹੀ ਮੌਕੇ ਤੇ ਪਹੁੰਚਦੇ ਨੇ ਤੇ ਜਿੱਥੇ ਕਿ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਸਰਕਾਰ ਨੂੰ ਕਈ ਵਾਰ ਅਲਟੀਮੇਟਮ ਦਿੱਤਾ ਗਿਆ, ਕਈ ਵਾਰ ਕਿਹਾ ਗਿਆ, ਦੱਸਿਆ ਗਿਆ ਕਿ ਜਿਹੜਾ ਕਿ ਸਾਡੇ ਤੇ ਜਿਹੜੀ ਰੇਕੀ ਹੋ ਰਹੀ ਹੈ ਤੇ ਸਾਡੇ 'ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹਾਲਾਤ ਬਣ ਸਕਦੇ ਨੇ। ਲੇਕਿਨ ਬੇਰਾਤ ਜਦੋਂ ਕੱਲ੍ਹ ਦੇਰ ਸ਼ਾਮ ਇਹੋ ਜਿਹੀ ਘਟਨਾ ਵਾਪਰਦੀ, ਉਸ ਤੋਂ ਬਾਅਦ ਅੱਜ ਫਗਵਾੜੇ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਕਿ ਜਿੰਨੇ ਸ਼ਿਵ ਸੇਨਾ ਆਗੂ ਨੇ ਉਹਨਾਂ ਦੇ ਵੱਲੋਂ ਫਗਵਾੜੇ ਬੰਦ ਦੀ ਕਾਲ ਸੀਗੀ ਤੇ ਹੋਰ ਜਿੰਨੇ ਵੀ ਸ਼ਿਵ ਸੇਨਾ ਆਗੂ ਨੇ ਲਗਾਤਾਰ ਪਹੁੰਚ ਰਹੇ ਨੇ ਆਪਣੇ ਆਪਣੇ ਮੌਕੇ ਨਾਲ ਤੁਹਾਨੂੰ। ਸੋ ਤੁਸੀਂ Saanjh Tv ਦੇਖ ਰਹੇ ਹੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।